Punjabi Link Media ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਕੈਲਗਰੀ ਵਿਖੇ ਜੌਬ ਸਾਈਟ ਤੇ ਡਿੱਗਣ ਦੇ ਨਾਲ ਵਰਕਰ ਹੋਇਆ ਗੰਭੀਰ ਰੂਪ ਦੇ ਵਿੱਚ ਜ਼ਖਮੀ। ਕੈਲਗਰੀ ਨਾਰਥ ਈਸਟ ਦੇ ਵਿੱਚ ਟੀਨੇਜਰਸ ਦੇ ਦੋ ਸਮੂਹਾਂ ਵਿਚਕਾਰ ਬੀਅਰ ਦੇ ਸਪਰੇਅ ਦੇ ਨਾਲ ਸੰਬੰਧਿਤ ਲੜਾਈ ਦੀ ਜਾਂਚ ਵਿੱਚ ਜੁਟੀ ਪੁਲਿਸ। ਬੀਸੀ ਦਾ ਸਭ ਤੋਂ ਵੱਡਾ ਯੂਥ ਬਾਸਕਟਬਾਲ ਟੂਰਨਾਮੈਂਟ ਅਗਲੇ ਹਫ਼ਤੇ ਤੋਂ ਆ ਰਿਹਾ ਹੈ ਕਲੋਨਾ ਦੇ ਵਿੱਚ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਲਗਰੀ ਪੁਲਿਸ ਦੇ ਮੁਤਾਬਕ ਸੋਮਵਾਰ ਨੂੰ ਸ਼ਹਿਰ ਦੇ ਦੱਖਣ ਪੂਰਬ ਦੇ ਵਿੱਚ ਇੱਕ ਜੌਬ ਸਾਈਟ ਤੇ ਹੋਏ ਹਾਦਸੇ ਦੇ ਵਿੱਚ ਇੱਕ ਵਰਕਰ ਦੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਫਸਟ ਸਟਰੀਟ ਐਸਆਈ ਦੇ ਸਤਵੰਜਾ ਸੌ ਬਲਾਕ ਦੇ ਵਿੱਚ ਇਹ ਹਾਦਸਾ ਵਾਪਰਿਆ। ਪੁਲਿਸ ਦਾ ਕਹਿਣਾ ਹੈ ਕਿ ਪੀੜਤ ਨੂੰ ਡਿੱਗਣ ਤੋਂ ਬਾਅਦ ਹਸਪਤਾਲ ਪਹੁੰਚਦਾ ਕੀਤਾ ਗਿਆ। ਉੱਥੇ ਹੀ ਕੈਲਗਰੀ ਈਐਮਐਸ ਦੇ ਮੁਤਾਬਕ ਉਸ ਵਿਅਕਤੀ ਨੂੰ ਜਾਨਲੇਵਾ ਹਾਲਤ ਦੇ ਵਿੱਚ ਲਿਜਾਇਆ ਗਿਆ ਸੀ। ਪੁਲਿਸ ਨੇ ਕਿਹਾ ਹੈ ਕਿ ਕਿੱਤਾ ਮੁਖੀ ਸਿਹਤ ਅਤੇ ਸੁਰੱਖਿਆ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਸੋਮਵਾਰ ਦੁਪਹਿਰ ਨੂੰ ਉੱਤਰ ਪੂਰਬੀ ਕੈਲਗਰੀ ਦੇ ਵਿੱਚ ਨੌਜਵਾਨਾਂ ਵਿਚਕਾਰ ਬੀਅਰ ਦੇ ਸਪਰੇਅ ਦੇ ਨਾਲ ਹੋਈ ਲੜਾਈ ਤੋਂ ਬਾਅਦ ਪੁਲਿਸ ਸ਼ੱਕੀਆਂ ਦੀ ਭਾਲ ਦੇ ਵਿੱਚ ਜੁਟੀ ਹੈ। ਰਿਪੋਰਟਸ ਦੇ ਮੁਤਾਬਕ ਐਮਰਜੈਂਸੀ ਅਮਲੇ ਨੂੰ ਦੱਸ ਦਈਏ ਕਿ ਦੁਪਹਿਰ ਪੌਣੇ ਚਾਰ ਵਜੇ ਦੇ ਕਰੀਬ ਬਹੱਤਰ ਐਵਨਿਊ ਨਾਰਥ ਈਸਟ ਅਤੇ ਸੈਂਟਰ ਸਟਰੀਟ ਦੇ ਖੇਤਰ ਦੇ ਵਿੱਚ ਬੁਲਾਇਆ ਗਿਆ। ਪੁਲਿਸ ਦੇ ਮੁਤਾਬਕ ਟੀਨੇਜਰਸ ਦੇ ਦੋ ਸਮੂਹਾਂ ਦੇ ਵਿੱਚ ਲੜਾਈ ਹੋ ਗਈ, ਜਿੱਥੇ ਬੀਅਰ ਤੇ ਸਪਰੇਅ ਦੀ ਵਰਤੋਂ ਕੀਤੀ ਗਈ। ਉੱਥੇ ਹੀ ਦੱਸ ਦਈਏ ਕਿ ਇਲਾਜ ਪੈਰਾਮੈਡਿਕਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਮੰਨਿਆ ਜਾ ਰਿਹਾ ਹੈ ਕਿ ਦੋਹਾਂ ਸਮੂਹਾਂ ਦੇ ਇੱਕ ਦੂਜੇ ਨੂੰ ਜਾਣਦੇ ਨੇ। ਜਾਂਚ ਜਾਰੀ ਹੈ ਤੇ ਪੁਲਿਸ ਸ਼ੱਕੀਆਂ ਦੀ ਭਾਲ ਕਰ ਰਹੀ ਹੈ। ਕੈਨੇਡਾ ਦੇ ਸਭ ਤੋਂ ਵੱਡੇ ਬਾਸਕਟਬਾਲ ਟੂਰਨਾਮੈਂਟ ਦੇ ਵਿੱਚੋਂ ਇੱਕ ਕਲੋਨਾ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ। ਸੋਲਾਂ ਮਾਰਚ ਨੂੰ ਸਲੈਕਸ ਨੇਸ਼ਨ ਦੋ ਹਜ਼ਾਰ ਪੱਚੀ ਜੂਨੀਅਰ ਨੇਟਿਵ ਟੂਰਨਾਮੈਂਟ ਅਤੇ ਸਪਰਿੰਗ ਬਾਸਕਟਬਾਲ ਫੈਸਟ ਦੇ ਲਈ ਪੂਰਾ ਪੂਰੇ ਸੂਬੇ ਤੋਂ ਇੱਕ ਸੌ ਸੋਲਾਂ ਫਰਸਟ ਨੇਸ਼ਨ ਟੀਮਾਂ ਦਾ ਸਵਾਗਤ ਕੀਤਾ ਜਾਵੇਗਾ। ਹਫ਼ਤਾ ਭਰ ਚੱਲਣ ਵਾਲਾ ਇਹ ਹੂਪਸ ਐਕਸਟਰਾਵੇਗੈਂਜ਼ਾ ਸੱਤ ਜਿਮਨੇਸ਼ੀਅਮ ਦੇ ਵਿੱਚ ਫੈਲਿਆ ਹੋਇਆ ਹੈ ਅਤੇ ਇਸ ਦੇ ਵਿੱਚ ਸਤਾਰਾਂ ਅੰਡਰ ਅਤੇ ਤੇਰਾਂ ਅੰਡਰ ਗਰਲਸ ਅਤੇ ਬॉयਜ਼ ਦੀਆਂ ਟੀਮਾਂ ਦਾ ਪ੍ਰਦਰਸ਼ਨ ਕੀਤਾ ਗਿਆ ਹੈ। ਨਾਲ ਹੀ ਇਸ ਤੇ ਦਸ ਅੰਡਰ ਸਹਿ ਸਿੱਖਿਆ ਟੀਮਾਂ ਨੂੰ ਸ਼ਾਮਲ ਕੀਤਾ ਗਿਆ ਹੈ। ਜੇ ਐਨ ਟੀ ਦੋ ਹਜ਼ਾਰ ਪੱਚੀ ਉਦਘਾਟਨੀ ਸਮਾਰੋਹ ਦੇ ਵਿੱਚ ਸੋਲਾਂ ਮਾਰਚ ਤੋਂ ਦੁਪਹਿਰ ਦੋ ਵਜੇ University of British Columbia Okanagan campus gymnasium ਵਿਖੇ ਹੋਵੇਗਾ। ਪ੍ਰਸ਼ੰਸਕਾਂ ਨੂੰ ਤਿੰਨ ਪੁਆਇੰਟ ਮੁਕਾਬਲੇ ਅਤੇ ਤੇਰਾਂ ਅੰਡਰ ਸਪ੍ਰਿੰਟ ਮੁਕਾਬਲੇ 'ਚ ਸਤਾਰਾਂ ਅੰਡਰ ਐਥਲੀਟਸ ਦਾ ਉਤਸ਼ਾਹ ਵਧਾਉਣ ਦਾ ਮੌਕਾ ਮਿਲੇਗਾ। ਕਲੋਨਾ ਸ਼ਹਿਰ ਨੇ ਸੋਮਵਾਰ ਨੂੰ ਕੁਝ ਕਾਨੂੰਨੀ ਤੌਰ ਤੇ ਜ਼ਰੂਰੀ ਕਾਗਜ਼ਾਤ ਪੂਰੇ ਕੀਤੇ ਨੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਪਿਛਲੇ ਸਾਲ ਜੋ ਪ੍ਰੋਜੈਕਟ ਪੂਰੇ ਨਹੀਂ ਹੋਏ, ਉਹਨਾਂ ਨੂੰ ਜਾਰੀ ਰੱਖਣ ਦੇ ਲਈ ਲੋੜੀਂਦੇ ਫੰਡ ਪ੍ਰਾਪਤ ਹੋ ਸਕਣ। ਦੱਸ ਦਈਏ ਕਿ ਅਠਤਾਲੀ ਮਿਲੀਅਨ ਡਾਲਰ ਦੀ ਕੈਰੀ ਓਵਰ ਰਕਮ ਦੇ ਵਿੱਚ ਪਹਿਲਾਂ ਤੋਂ ਪ੍ਰਵਾਨਿਤ ਆਪਰੇਟਿੰਗ ਅਤੇ ਪੂੰਜੀ ਪ੍ਰੋਜੈਕਟ ਸ਼ਾਮਲ ਨੇ, ਤਾਂ ਜੋ ਕਈ ਸਾਲਾਂ ਤੱਕ ਇਸ ਨੂੰ ਫੋਲੋ ਹੋਵੇ ਜਾਂ ਦੋ ਹਜ਼ਾਰ ਚੌਵੀ ਦੇ ਵਿੱਚ ਪੂਰੀ ਤਰ੍ਹਾਂ ਇਹ ਪੂਰੇ ਨਹੀਂ ਹੋਏ ਹਨ। ਜੇਕਰ ਕੈਰੀ ਓਵਰ ਬਜਟ ਨੂੰ ਮਨਜ਼ੂਰੀ ਦਿੱਤੀ ਜਾਂਦੀ ਹੈ ਤਾਂ ਬਾਕੀ ਬਚੇ ਫੰਡ ਆਮ ਮਾਲੀਏ ਦੇ ਵਿੱਚ ਵਾਪਸ ਆ ਜਾਣਗੇ ਅਤੇ ਪ੍ਰੋਜੈਕਟਾਂ ਨੂੰ ਹੁਣ ਫੰਡ ਨਹੀਂ ਦਿੱਤਾ ਜਾਵੇਗਾ। ਦੱਸ ਦਈਏ ਕਿ ਦਿੱਤੇ ਜਾ ਰਹੇ ਪੈਸੇ ਵਿੱਚ ਪਾਰਕ ਵਿਕਾਸ ਅਤੇ ਸੁਧਾਰਾਂ ਦੇ ਲਈ ਤੇਰਾਂ ਮਿਲੀਅਨ ਡਾਲਰ, ਸੜਕਾਂ ਦੇ ਲਈ ਪੰਜ ਮਿਲੀਅਨ ਡਾਲਰ ਅਤੇ ਪਾਣੀ ਗੰਦੇ ਪਾਣੀ ਪ੍ਰਣਾਲੀ ਦੇ ਨਵੀਨੀਕਰਨ ਦੇ ਲਈ ਚਾਰ ਮਿਲੀਅਨ ਡਾਲਰ ਸ਼ਾਮਲ ਨੇ। ਉੱਥੇ ਹੀ ਸਟਾਫ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਅੱਠ ਸੌ ਅਠਾਸੀ ਮਿਲੀਅਨ ਡਾਲਰ ਦੇ ਸ਼ੁਰੂਆਤੀ ਅਤੇ ਕੈਰੀ ਓਵਰ ਬਜਟ ਦਾ ਲਗਭਗ ਅੱਧਾ ਹਿੱਸਾ ਜਨਤਕ ਸੁਰੱਖਿਆ, ਭੂਮੀਗਤ ਉਪਯੋਗਤਾਵਾਂ, ਆਵਾਜਾਈ ਬੁਨਿਆਦੀ ਢਾਂਚੇ ਅਤੇ ਮਨੋਰੰਜਨ ਸਹੂਲਤਾਂ ਦੇ ਵਿੱਚ ਪੂੰਜੀ ਪ੍ਰੋਜੈਕਟਾਂ ਦੇ ਲਈ ਰੱਖਿਆ ਗਿਆ ਹੈ। ਅਗਲੇ ਦੋ ਦਿਨਾਂ ਦੇ ਵਿੱਚ ਦੱਸ ਦਈਏ ਕਿ ਵਲੰਟੀਅਰਸ ਦੀ ਇੱਕ ਫੌਜ ਪੱਛਮੀ ਵੈਨਕੂਵਰ ਤੋਂ ਲੈਂਗਲੇ ਤੱਕ ਨਗਰ ਪਾਲਿਕਾਵਾਂ ਦੇ ਵਿੱਚ ਗੁੰਮਨਾਮ ਇੱਕ ਸਰਵੇਖਣ ਕਰਨ ਜਾ ਰਹੀ ਹੈ, ਤਾਂ ਜੋ ਇਸ ਖੇਤਰ ਦੇ ਵਿੱਚ ਲਗਭਗ ਕਿੰਨੇ ਲੋਕ ਬੇਘਰ ਹੋ ਰਹੇ ਨੇ, ਇਸ ਦੀ ਵਧੇਰੇ ਸਮਝ ਪੈਦਾ ਕੀਤੀ ਜਾ ਸਕੇ। ਇਸ ਸਰਵੇਖਣ ਦੇ ਵਿੱਚ ਉਹਨਾਂ ਹਾਲਾਤਾਂ ਬਾਰੇ ਵੀ ਸਵਾਲ ਹੋਣਗੇ ਜਿਨ੍ਹਾਂ ਕਾਰਨ ਲੋਕਾਂ ਨੂੰ ਸੜਕਾਂ ਤੇ, ਆਸਰਾ ਘਰਾਂ ਦੇ ਵਿੱਚ ਜਾਂ ਫਿਰ ਆਪਣੇ ਵਾਹਨਾਂ ਦੇ ਵਿੱਚ ਰਹਿਣਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਇਹ ਸਾਨੂੰ ਇਹ ਅਹਿਸਾਸ ਕਰਵਾਏਗਾ ਕਿ ਕੌਣ ਬੇਘਰ ਹੋ ਰਿਹਾ ਹੈ ਅਤੇ ਉਹ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਨੇ ਤੇ ਬਿਨਾਂ ਥਾਂ ਤੋਂ ਇੱਥੇ ਰਹਿ ਰਹੇ ਨੇ। ਉਹਨਾਂ ਕਿਹਾ ਕਿ ਕਿਹੜੀਆਂ ਰਣਨੀਤੀਆਂ ਅਪਣਾਉਣੀਆਂ ਪੈਣਗੀਆਂ ਅਤੇ ਉਹਨਾਂ ਦੇ ਬੇਘਰ ਹੋਣ ਦੇ ਕੀ ਕਾਰਨ ਨੇ। ਉਹਨਾਂ ਦੇ ਪਿਛੋਕੜ ਅਤੇ ਪਛਾਣ ਦੇ ਬਾਰੇ ਵੀ ਥੋੜ੍ਹਾ ਜਿਹਾ ਰੀਚਿੰਗ ਹੋਮ ਪ੍ਰੋਗਰਾਮ ਦੇ ਲਈ Greater Vancouver Community Advisor Board ਦੇ ਨਾਲ ਕੈਂਪਸ ਨੇ ਇਹ ਗੱਲ ਆਖੀ ਹੈ। ਦੱਸ ਦਈਏ ਕਿ ਆਖਰੀ ਗਿਣਤੀ ਦੋ ਹਜ਼ਾਰ ਤੇਈ ਦੇ ਵਿੱਚ ਸੋਲਾਂ ਨਗਰ ਪਾਲਿਕਾਵਾਂ ਦੇ ਵਿੱਚ ਅਠਤਾਲੀ ਸੌ ਲੋਕ ਬੇਘਰ ਹੋਣ ਦਾ ਅਨੁਭਵ ਕਰ ਰਹੇ ਨੇ, ਜਿੱਥੇ ਕਿ ਇਹ ਗਿਣਤੀ ਹੋਈ ਸੀ। ਇਸ ਤੋਂ ਇਹ ਵੀ ਪਤਾ ਲੱਗਿਆ ਹੈ ਕਿ ਆਦੀਵਾਸੀ ਲੋਕਾਂ ਦੇ ਕੋਲ ਸਥਾਈ ਘਰ ਨਾ ਹੋਣ ਦਾ ਖਤਰਾ ਬੇਹੱਦ ਜ਼ਿਆਦਾ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ Punjabi Link Media ਦੇ ਨਾਲ।